ਹੈਲੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਤੁਸੀਂ ਵੀ ਰੋਜ਼ ਵਾਂਗ ਨਾਰਮਲ ਜਿਹੇ ਬ੍ਰੈਡ ਖਾ ਕੇ ਆਪਣੇ ਜਿਹੜਾ ਦਿਲ ਨਹੀਂ ਕਰਦਾ ਹੁਣ ਉਹ ਵਾਲੇ ਬ੍ਰੈਡ ਖਾਣ ਨੂੰ, ਪਰ ਅੱਜ ਆਪਾਂ ਬ੍ਰੈਡਾਂ ਨੂੰ ਕੁਝ ਡਿਫਰੈਂਟ ਤਰੀਕੇ ਨਾਲ ਬਣਾਵਾਂਗੇ ਔਰ ਜਿਹੜੇ ਬਹੁਤ ਹੀ ਜ਼ਿਆਦਾ ਜਿਹੜੇ ਸਵਾਦ ਬਣਨਗੇ। ਇਹਨਾਂ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜੇ ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ ਲਵਾਂਗੇ। ਟਮਾਟਰਾਂ ਨੂੰ ਆਪਾਂ ਜਿਹੜਾ ਬਰੀਕ ਬਰੀਕ ਸਾਈਜ਼ ਦੇ ਵਿੱਚ ਕੱਟ ਲੈਣਾ, ਬਹੁਤ ਜ਼ਿਆਦਾ ਮੋਟੇ ਟਮਾਟਰ ਨਹੀਂ ਰੱਖਣੇ ਆਪਾਂ। ਇਸ ਦੇ ਨਾਲ ਹੀ ਆਪਾਂ ਜਿਹੜਾ ਪਿਆਜ਼ ਆ ਉਸ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਸਾਰੇ ਪਿਆਜ਼ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਬਰੀਕ ਬਰੀਕ ਕਰਕੇ ਕੱਟ ਲੈਣਾ। ਨਾਲ ਹੀ ਆਪਾਂ ਜਿਹੜੀ ਕੁਝ ਸ਼ਿਮਲਾ ਮਿਰਚ ਦਾ ਪਾਰਟ ਵੀ ਕੱਟ ਲਵਾਂਗੇ। ਪਹਿਲਾਂ ਮੈਨੂੰ ਜਿੰਨੇ ਪਿਆਜ਼ ਦੀ ਜ਼ਰੂਰਤ ਸੀ ਉਨੇ ਪਿਆਜ਼ ਨੂੰ ਆਪਾਂ ਕੱਟ ਲਿਆ। ਜੇ ਆਪਾਂ ਨੂੰ ਹੋਰ ਜ਼ਰੂਰਤ ਲੱਗੂਗੀ ਤਾਂ ਆਪਾਂ ਕੱਟ ਲਵਾਂਗੇ। ਹੁਣ ਆਪਾਂ ਜਿਹੜੇ ਨੇ ਬੋਇਲ ਕੀਤੇ ਹੋਏ ਆਲੂ ਲਵਾਂਗੇ। ਆਲੂਆਂ ਨੂੰ ਪਹਿਲਾਂ ਮੈਂ ਮਾਈਕ੍ਰੋਵੇਵ ਕਰ ਲਿਆ ਸੀਗਾ। ਹੁਣ ਇਹਨਾਂ ਨੂੰ ਸਾਰੇ ਆਲੂਆਂ ਨੂੰ ਆਪਾਂ ਛਿੱਲ ਲਵਾਂਗੇ, ਠੰਡੇ ਕਰ ਲੈਣਾ ਬਿਲਕੁਲ ਆਪਾਂ, ਗਰਮ ਆਲੂ ਨਹੀਂ ਹੋਣੇ ਚਾਹੀਦੇ ਆਪਣੇ, ਔਰ ਵਧੀਆ ਤਰੀਕੇ ਨਾਲ ਗਾਲਣੇ ਆਪਾਂ। ਸਾਰੇ ਆਲੂ ਆਪਣੇ ਛਿੱਲ ਕੇ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਮੈਸ਼ਰ ਦੀ ਮਦਦ ਦੇ ਨਾਲ ਜਿਹੜਾ ਮੈਸ਼ ਕਰ ਲਵਾਂਗੇ। ਤੁਸੀਂ ਚਾਹੋ ਤਾਂ ਹੱਥ ਨਾਲ ਵੀ ਜਿਹੜਾ ਮੈਸ਼ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਸੌਖਾ ਤਰੀਕਾ ਲੱਗੇ ਉਸੇ ਤਰੀਕੇ ਨਾਲ ਤੁਸੀਂ ਮੈਸ਼ ਕਰ ਲੈਣਾ। ਇਸ ਤਰੀਕੇ ਨਾਲ ਸਾਰੇ ਆਪਾਂ ਜਿਹੜੇ ਨੇ ਆਲੂਆਂ ਨੂੰ ਮੈਸ਼ ਕਰ ਲਿਆ। ਅੱਜ ਆਪਾਂ ਆਲੂਆਂ ਦੇ ਨਾਲ ਹੀ ਬਹੁਤ ਹੀ ਸਵਾਦਿਸ਼ਟ ਜਿਹੜੇ ਬ੍ਰੈਡ ਬਣਾਵਾਂਗੇ, ਉਹ ਵੀ ਆਪਾਂ ਫਰਾਈ ਨਹੀਂ ਕਰਨੇ, ਤੇਲ ਦੇ ਵਿੱਚ ਤਾਂ ਜਮਾਂ ਫਰਾਈ ਨਹੀਂ ਕਰਾਂਗੇ ਆਪਾਂ ਇਹਨਾਂ ਨੂੰ। ਹੁਣ ਇਹਨਾਂ ਦੇ ਵਿੱਚ ਆਪਾਂ ਜਿਹੜਾ ਸਵਾਦ ਦੇ ਵਾਸਤੇ ਕੁਝ ਮਸਾਲੇ ਪਾਵਾਂਗੇ, ਜਿਵੇਂ ਨਮਕ ਹੋ ਗਿਆ, ਜ਼ੀਰਾ ਹੋ ਗਿਆ, ਲਾਲ ਮਿਰਚ ਹੋ ਗਈ। ਨਾਲ ਹੀ ਆਪਾਂ ਇਸ ਧਨੀਆ ਪਾਊਡਰ ਤੇ ਜੀਰਾ ਪਾਊਡਰ ਪਾਵਾਂਗੇ, ਕਾਲੀ ਮਿਰਚ ਪਾਊਡਰ, ਤੇ ਇਸ ਦੇ ਸਵਾਦ ਨੂੰ ਦੁੱਗਣਾ ਕਰਨ ਵਾਸਤੇ ਆਪਾਂ ਆਮਚੂਰ ਪਾਊਡਰ ਤੇ ਚਾਟ ਮਸਾਲਾ ਪਾਵਾਂਗੇ। ਚਾਟ ਮਸਾਲੇ ਨਾਲ ਇਹਨਾਂ ਦਾ ਟੇਸਟ ਆ ਜਿਹੜਾ ਉਹ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਔਰ ਬਹੁਤ ਹੀ ਜ਼ਿਆਦਾ ਜਿਹੜੇ ਨੇ ਸਵਾਦ ਲੱਗਦੇ ਨੇ। ਹੁਣ ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਜਿਹੜਾ ਮਿਕਸ ਕਰ ਦੇਵਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼, ਸ਼ਿਮਲਾ ਮਿਰਚ ਤੇ ਟਮਾਟਰ ਐਡ ਕਰਾਂਗੇ ਤੇ ਚਮਚ ਦੀ ਮਦਦ ਦੇ ਨਾਲ ਵਧੀਆ ਤਰੀਕੇ ਨਾਲ ਮਿਕਸ ਕਰਾਂਗੇ। ਹਰ ਇੱਕ ਸਾਈਡ ਤੋਂ ਆਪਾਂ ਮਿਕਸ ਕਰਾਂਗੇ ਕਿ ਆਪਣੀ ਕੋਈ ਵੀ ਸਾਈਡ ਆ ਜਿਹੜੀ ਉਹ ਨਾ ਰਹਿ ਸਕੇ ਮਸਾਲੇ ਤੋਂ ਬਗੈਰ।
ਨਾਲ ਨਾਲ ਹੀ ਇਸ ਨੂੰ ਆਪਾਂ ਹਲਕਾ ਹਲਕਾ ਦਬਾਉਂਦੇ ਜਾਵਾਂਗੇ ਕਿ ਜੇ ਕੋਈ ਵੀ ਆਪਣੀ ਆਲੂ ਦੀ ਗੰਢ ਵਗੈਰਾ ਹੋ ਜਾਏ ਤਾਂ ਵਧੀਆ ਤਰੀਕੇ ਨਾਲ ਨਿਕਲ ਜਾਵੇ। ਹੁਣ ਆਪਾਂ ਇਸ ਨੂੰ ਮੈਂ ਹੱਥ ਦੇ ਨਾਲ ਇੱਕ ਡੋ ਜਿਹਾ ਰੈਡੀ ਕਰੂੰਗੀ ਇਹਦਾ। ਇਸ ਤਰੀਕੇ ਨਾਲ ਮੈਸ਼ ਕਰਕੇ ਵਧੀਆ ਮੈਸ਼ ਹੋ ਜਾਂਦੇ ਨੇ ਔਰ ਸਾਰਾ ਮਸਾਲਾ ਵਧੀਆ ਤਰੀਕੇ ਨਾਲ ਆਪਾਂ ਰਲਾਉਣਾ। ਇਸ ਤਰੀਕੇ ਦੇ ਨਾਲ ਆਪਣਾ ਜਿਹੜਾ ਸਾਰਾ ਮਸਾਲਾ ਵਧੀਆ ਰਲ ਜੂਗਾ। ਹੁਣ ਇਸ ਨੂੰ ਬਣਾਉਣ ਦੇ ਲਈ ਆਪਾਂ ਜਿਹੜੇ ਨੇ 4 ਬ੍ਰੈਡ ਲਏ ਨੇ, ਉਹਨਾਂ ਦੇ ਉੱਪਰ ਆਪਾਂ ਸੋਇਆ ਸੌਸ ਲਗਾਈ ਹੈ, ਉਹ ਸੌਰੀ ਟੋਮੈਟੋ ਕੈਚਅਪ ਲਗਾਈ ਹੈ। ਇਹਦੇ ਉੱਪਰ ਨਾਲ ਹੀ ਆਪਾਂ ਜਿਹੜੀ ਹੈ ਸਟਫਿੰਗ ਐਡ ਕਰਾਂਗੇ। ਇਸ ਤਰੀਕੇ ਨਾਲ ਆਪਾਂ ਜਿਹੜੀ ਇਹਦੀ ਸਟਫਿੰਗ ਫਿਲ ਕਰਦੇ ਜਾਵਾਂਗੇ। ਦੂਸਰੇ ਬ੍ਰੈਡ ਤੇ ਵੀ ਆਪਾਂ ਇਸ ਤਰੀਕੇ ਨਾਲ ਸਟਫਿੰਗ ਫਿਲ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਬਹੁਤ ਜ਼ਿਆਦਾ ਓਵਰ ਸਟਫਿੰਗ ਨਹੀਂ ਕਰਨੀ, ਜਿੰਨੇ ਕੁ ਆਪਾਂ ਨੂੰ ਜ਼ਰੂਰਤ ਆ ਉਨੀ ਕੁ ਆਪਾਂ ਸਟਫਿੰਗ ਫਿਲ ਕਰਾਂਗੇ। ਜੇ ਆਪਾਂ ਜ਼ਿਆਦਾ ਫਿਲ ਕਰਾਂਗੇ ਤਾਂ ਉਹ ਆਪਣੀ ਜਿਹੜੀ ਆ ਬ੍ਰੈਡ ਨੂੰ ਖਰਾਬ ਕਰੂਗੀ। ਔਰ ਸਾਰੀਆਂ ਸਾਈਡਾਂ ਆਪਣੇ ਵਧੀਆ ਤਰੀਕੇ ਨਾਲ ਜਿਹੜੀਆਂ ਫਿਲ ਹੋ ਚੁੱਕੀਆਂ ਨੇ। ਸਾਰੇ ਬ੍ਰੈਡ ਆਪਾਂ ਇਸੇ ਤਰੀਕੇ ਦੇ ਨਾਲ ਜਿਹੜਾ ਸਟਫਿੰਗ ਦੇ ਨਾਲ ਫਿਲ ਕਰ ਲਵਾਂਗੇ ਤੇ ਦੂਸਰੀ ਸਾਈਡ ਤੇ ਆਪਾਂ ਜਿਹੜਾ ਤਵਾ ਗਰਮ ਕਰਾਂਗੇ। ਤਵਾ ਗਰਮ ਕਰਨ ਤੋਂ ਬਾਅਦ ਉਸ ਦੇ ਉੱਪਰ ਆਪਾਂ ਬਟਰ ਲਗਾਵਾਂਗੇ। ਤੁਸੀਂ ਚਾਹੇ ਤਾਂ ਕੋਈ ਆਇਲ ਵਗੈਰਾ ਲਾ ਸਕਦੇ ਹੋ, ਵੈਜੀਟੇਬਲ ਆਇਲ। ਹੁਣ ਆਪਾਂ ਇਹਨੂੰ ਤਵੇ ਦੇ ਉੱਪਰ ਸੇਕਾਂਗੇ। ਜਿਹੜੀ ਆਪਾਂ ਸਾਈਡ ਤੇ ਪਹਿਲਾਂ ਬਟਰ ਲਗਾਇਆ ਸੀਗਾ ਉਸ ਸਾਈਡ ਨੂੰ ਸੇਕਾਂਗੇ। ਹੁਣ ਆਪਾਂ ਦੂਸਰੀ ਸਾਈਡ ਵੀ ਥੋੜ੍ਹਾ ਥੋੜ੍ਹਾ ਬਟਰ ਲਗਾ ਦਿੱਤਾ ਉੱਪਰ ਤੇ ਤਵੇ ਤੇ ਵੀ ਆਪਾਂ ਬਟਰ ਲਗਾਵਾਂਗੇ। ਹੁਣ ਜਿਹੜੀ ਆਲੂਆਂ ਵਾਲੀ ਸਾਈਡ ਆ ਉਸ ਨੂੰ ਰੱਖਾਂਗੇ ਤੇ 2 ਤੋਂ 3 ਮਿੰਟ ਤੱਕ ਆਪਾਂ ਇਸ ਨੂੰ ਪੱਕਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਆਲੂ ਹੈ ਹਲਕੇ ਹਲਕੇ ਪੱਕ ਚੁੱਕੇ ਨੇ। ਹੁਣ ਦੂਸਰੀ ਸਾਈਡ ਤੇ ਇਸ ਤਰੀਕੇ ਇਸ ਨੂੰ ਆਪਾਂ ਫੇਰ ਪਕਾਵਾਂਗੇ, ਥੋੜ੍ਹਾ ਥੋੜ੍ਹਾ ਆਪਾਂ ਨੱਪਦੇ ਜਾਵਾਂਗੇ। ਇਸ ਤਰੀਕੇ ਨਾਲ ਆਪਾਂ ਸੈਂਡਵਿਚ ਬਣਾਈ, ਉਹ ਵੀ ਬਹੁਤ ਹੀ ਡਿਫਰੈਂਟ ਤਰੀਕਾ ਹੈ ਔਰ ਕਿੰਨਾ ਵਧੀਆ ਔਰ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਕੋਈ ਵੀ ਆਪਾਂ ਜਿਹੜੀ ਹੈ ਕਰੀਮ ਵਗੈਰਾ ਦਾ ਯੂਜ਼ ਨਹੀਂ ਕੀਤਾ, ਸਿਰਫ ਨਾਰਮਲ ਜਿਹਾ ਆਪਾਂ ਚੀਜ਼ਾਂ ਤੋਂ ਬਹੁਤ ਹੀ ਟੇਸਟੀ ਸੈਂਡਵਿਚ ਬਣ ਕੇ ਤਿਆਰ ਆ।
ਕਈਆਂ ਨੂੰ ਜਿਹੜੀ ਹੈ ਕਰੀਮ ਵਾਲੀ ਸੈਂਡਵਿਚ ਨਹੀਂ ਵੀ ਪਸੰਦ ਹੁੰਦੀ, ਤਾਂ ਇਸ ਤਰੀਕੇ ਨਾਲ ਸਿੰਪਲ ਜਿਹੀ ਸੈਂਡਵਿਚ ਬਣਾ ਕੇ ਖਵਾਓ ਤਾਂ ਤੁਹਾਨੂੰ ਬਹੁਤ ਟੇਸਟੀ ਲੱਗੂਗੀ। ਹੁਣ ਇਸੇ ਤਰੀਕੇ ਆਪਾਂ ਜਿਹੜੀ ਹੈ ਦੂਸਰਾ ਬ੍ਰੈਡ ਵੀ ਬਣਾ ਲਵਾਂਗੇ। ਹਲਕਾ ਹਲਕਾ ਇਹਨਾਂ ਨੂੰ ਇਸ ਤਰੀਕੇ ਆਪਾਂ ਸੇਕਦੇ ਜਾਵਾਂਗੇ। ਹੁਣ ਆਪਾਂ ਦੂਸਰੀ ਸਾਈਡ ਤੋਂ ਇਹਨੂੰ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਆਪਣੇ ਬ੍ਰੈਡ ਜਿਹੜੇ ਲੱਗ ਰਹੇ ਨੇ। ਜਿੰਨੇ ਵਧੀਆ ਦੇਖਣ ਨੂੰ ਲੱਗ ਰਹੇ ਨੇ, ਖਾਣ ਨੂੰ ਵੀ ਉਨੇ ਹੀ ਜ਼ਿਆਦਾ ਸਵਾਦ ਹੋਣਗੇ। ਹੁਣ ਆਪਾਂ ਇਹਨਾਂ ਬ੍ਰੈਡ ਨੂੰ ਜਿਹੜਾ ਸਾਈਡ ਤੇ ਰੱਖ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਸਾਰੇ ਬ੍ਰੈਡ ਆਪਣੇ ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਜਿਹੜਾ ਕੁਛ ਇਹਨਾਂ ਨੂੰ ਡੈਕੋਰੇਟ ਕਰਾਂਗੇ ਸੋਇਆ ਸੌਸ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਤੰਦੂਰੀ ਸੌਸ ਲਵਾਂਗੇ। ਨਾਲ ਹੀ ਆਪਾਂ ਥੋੜ੍ਹੀ ਜਿਹੀ ਮਾਇਓਨੀਜ਼ ਲਵਾਂਗੇ। ਤੁਹਾਨੂੰ ਜਿਹੜੀ ਵੀ ਸੌਸ ਪਸੰਦ ਹੋਊਗੀ, ਤੁਸੀਂ ਉਸ ਤਰੀਕੇ ਨਾਲ ਇਹਨੂੰ ਗਾਰਨਿਸ਼ ਕਰ ਸਕਦੇ ਹੋ। ਜੇ ਤੁਸੀਂ ਇਸ ਨੂੰ ਸੌਸ ਤੋਂ ਬਿਨਾਂ ਖਾਣਾ ਚਾਹੁੰਦੇ ਹੋ ਤਾਂ ਬਿਨਾਂ ਵੀ ਤੁਹਾਨੂੰ ਬਹੁਤ ਸਵਾਦ ਲੱਗਣਗੇ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ ਜੀ।